ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ
ਦੇ ਵਿੱਚ ਬਹੁਤ ਮਜ਼ਬੂਤ ਹੋ ਰਹੀ ਹੈ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਜਿਹੜਾ ਇੱਕੋ ਨੇਤਾ ਜਿਹੜਾ ਬਹੁਤ ਮਜ਼ਬੂਤ ਆ ਔਰ ਮਜਬੂਰ ਨਹੀਂ ਆ, ਕਿਉਂਕਿ ਉਹ ਦੇਸ਼ ਹਿੱਤ ਦੇ ਵਿੱਚ ਫੈਸਲੇ ਕਰ ਰਿਹਾ, ਦੇਸ਼ ਦੇ ਲੋਕਾਂ ਦੇ ਲਈ ਫੈਸਲੇ ਕਰ ਰਿਹਾ, ਦੇਸ਼ ਦੇ ਲੋਕਾਂ ਲਈ ਲੜਾਈ ਕਰ ਰਿਹਾ, ਚਾਹੇ ਉਹ ਧਰਮ ਦੀ ਗੱਲ ਹੋਵੇ, ਚਾਹੇ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਲੜਨ ਦੀ ਗੱਲ ਹੋਵੇ, ਚਾਹੇ ਕਾਨੂੰਨ ਵਿਵਸਥਾ ਨੂੰ ਠੀਕ ਕਰਨ ਦੀ ਗੱਲ ਹੋਵੇ, ਉੱਥੇ ਸ਼੍ਰੀ ਨਰਿੰਦਰ ਮੋਦੀ ਜੀ ਦਾ ਨਾਮ ਮੂਹਰੇ ਆਉਂਦਾ। ਦੇਸ਼ਾਂ ਦੇ ਵਿੱਚ ਜਾ ਕੇ ਜੇ ਭਾਰਤ ਦੀ ਗੱਲ ਰੱਖਣੀ ਪਈ ਆ ਤਾਂ ਡਟ ਕੇ ਰੱਖੀ ਆ। Ludhiana ਦਿਹਾਤੀ ਦੇ ਵਿੱਚ ਸਾਡੇ ਪ੍ਰਧਾਨ ਬੈਠੇ ਰਮਿੰਦਰ ਸਿੰਘ ਸੰਗੋਵਾਲ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਪਾਰਟੀ ਨੂੰ ਮਜ਼ਬੂਤ ਕਰਕੇ ਬੁਲੰਦੀਆਂ ਤੇ ਲੈ ਕੇ ਜਾਣਾ ਔਰ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੇ ਵਿੱਚੋਂ ਲੁਧਿਆਣੇ ਦਾ ਲੋਕ ਸਭਾ ਦਾ ਜਿਹੜਾ ਐਮਪੀ ਹੋਊਗਾ ਭਾਰਤੀ ਜਨਤਾ ਪਾਰਟੀ।
ਬਜ਼ੁਰਗ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਸਾਡੇ ਦਰਬਾਰਾ ਸਿੰਘ ਜੀ, ਜਿਨ੍ਹਾਂ ਨੇ ਸਾਡੀ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਨੇ ਸਾਨੂੰ ਬੁਲਾਇਆ ਸੀ ਸਾਡੇ ਇਸ ਮੰਡਲ ਭੱਟੀਆਂ ਮੰਡਲ ਦੇ ਵਿੱਚ। ਸਾਡੇ ਮੰਡਲ ਪ੍ਰਧਾਨ ਹਰਸ਼ਦੀਪ ਕਪੂਰ ਹੋਣਾ ਵੱਲੋਂ ਸਾਨੂੰ ਇਹ ਸੱਦਾ ਪੱਤਰ ਪਹੁੰਚਿਆ ਸੀ। ਅਸੀਮ ਕੱਕੜ ਜੀ ਸਾਡੇ ਜੋ ਫੁੱਲਾਂਵਾਲ ਮੰਡਲ ਦੇ ਨੇ ਪ੍ਰਧਾਨ, ਉਹ ਵੀ ਉਹਨਾਂ ਦੇ ਨਾਲ, ਦੋਨਾਂ ਨੇ ਜੁਆਇੰਟਲੀ ਇਹ ਫੰਕਸ਼ਨ ਰੱਖਿਆ ਸੀ ਦਰਬਾਰਾ ਸਿੰਘ ਜੀ ਨੂੰ ਇੱਥੇ ਜੁਆਇਨ ਕਰਾਉਣ ਦਾ। ਅਸੀਂ ਇਹਨਾਂ ਦੋਨਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇਹੋ ਜਿਹੇ ਵਧੀਆ ਸੂਝਵਾਨ ਸੱਜਣ ਸਕੱਤਰ ਨੇ ਜੋ ਸਾਡੇ ਇਸ ਮੰਡਲ ਦੇ, ਸਾਰੀ ਟੀਮ ਮੇਰੇ ਨਾਲ ਇੱਥੇ ਹਾਜ਼ਰ ਹੋਈ ਆ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ Ludhiana ਦਿਹਾਤੀ ਅਰਬਨ ਦੋਨੋਂ ਅਸੀਂ ਤੁਹਾਡੇ ਨਾਲ BJP ਹਰ ਸਮੇਂ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਜਿੱਥੇ ਵੀ ਤੁਹਾਨੂੰ ਲੋੜ ਆ, ਕੇਂਦਰ ਸਰਕਾਰ ਦੀਆਂ ਨੀਤੀਆਂ, ਮੋਦੀ ਸਾਹਿਬ ਦੀਆਂ ਨੀਤੀਆਂ ਘਰ ਘਰ ਤੱਕ ਪਹੁੰਚਾਵਾਂਗੇ। ਜੋ ਪੰਜਾਬ ਸਰਕਾਰ ਤੁਹਾਨੂੰ ਨਹੀਂ ਦੇ ਸਕੀ, ਜੋ ਅਸੀਂ ਪੰਜ ਲੱਖ ਬੀਮਾ ਯੋਜਨਾ ਦੇ ਵਿੱਚ ਕੋਈ ਨੀਲੇ ਕਾਰਡ ਬਣੇ ਹੋਏ ਸੀ, ਉਹਨਾਂ ਦੇ ਕਾਰਡ ਨਹੀਂ ਬਣਾ ਸਕੇ, ਉਹ ਅਸੀਂ ਕੇਂਦਰ ਸਰਕਾਰ ਵੱਲੋਂ ਤੁਹਾਡੇ ਘਰ ਘਰ ਤੱਕ ਕੈਂਪ ਲਗਾ ਕੇ ਉਹ ਕਾਰਡ ਬਣਾ ਕੇ ਦੇਵਾਂਗੇ। ਜਿੰਨੀਆਂ ਵੀ ਵਿਸ਼ਵਕਰਮਾ ਯੋਜਨਾ ਇੱਕ ਭੱਟੀਆਂ ਮੰਡਲ ਦੇ ਵਿੱਚ ਸਾਡੇ ਹਰਸ਼ਦੀਪ ਮੰਡਲ ਪ੍ਰਧਾਨ, ਉਹਨਾਂ ਨੇ ਇਹ ਅਰੇਂਜਮੈਂਟ ਕੀਤਾ ਸੀ, ਇੱਥੇ ਪ੍ਰੋਗਰਾਮ ਰੱਖਿਆ ਸੀ ਜੁਆਇਨਿੰਗ ਦਾ। ਸਾਡੇ ਦਰਬਾਰਾ ਸਿੰਘ ਜੀ ਜੋ ਸਾਡੀ ਪਾਰਟੀ ਦਾ ਪਰਿਵਾਰ ਦਾ ਹਿੱਸਾ ਬਣੇ ਨੇ, ਉਹਨਾਂ ਨੇ ਆਪਦੇ ਨਾਲ ਦਸ ਹੋਰ ਜੁਆਇਨਿੰਗਾਂ ਕੀਤੀਆਂ ਨੇ, ਮੈਂਬਰ ਸਾਡੇ ਨਾਲ ਸ਼ਾਮਲ ਕੀਤੇ ਨੇ। ਅਸੀਂ ਧੰਨਵਾਦ ਕਰਦੇ ਹਾਂ ਦਰਬਾਰਾ ਸਿੰਘ ਜੀ ਦਾ, ਜਿਹੜੇ ਸਾਡੇ ਪਰਿਵਾਰ ਦਾ ਹਿੱਸਾ ਬਣੇ ਨੇ। ਨਰਿੰਦਰ ਮੋਦੀ ਜੀ ਦੀਆਂ, ਪ੍ਰਧਾਨ ਮੰਤਰੀ ਜੀ ਦੀਆਂ ਨੀਤੀਆਂ ਨੂੰ, ਜੋ ਗਰੀਬਾਂ ਨੂੰ ਘਰ ਘਰ ਤੱਕ ਸਕੀਮਾਂ ਪਹੁੰਚਾਈਆਂ ਜਾ ਰਹੀਆਂ, ਉਹਨਾਂ ਤੋਂ ਪ੍ਰੇਰਿਤ ਹੋ ਕੇ ਇਹਨਾਂ ਨੇ ਇਹ ਜੁਆਇਨਿੰਗ ਕੀਤੀ ਆ। ਅਸੀਂ ਇਸ ਭੱਟੀਆਂ ਮੰਡਲ ਸਾਡਾ ਜੋ ਲੁਧਿਆਣਾ ਰੂਰਲ ਦਾ ਸ਼ਹਿਰ ਦੇ ਨਾਲ ਲੱਗਦਾ, ਇਹਦੇ ਵਿੱਚ ਅੱਜ ਆਏ ਹਾਂ। ਅਸੀਂ ਬਹੁਤ ਧੰਨਵਾਦੀ ਹਾਂ ਇਹ ਸਾਰੇ ਸਾਡੀ ਟੀਮ ਦੇ ਜਿਹੜੀ ਮੇਰੇ ਨਾਲ ਆਈ ਆ, ਇਹ ਲੁਧਿਆਣਾ ਰੂਰਲ ਦੀ ਟੀਮ ਜਿਨ੍ਹਾਂ ਨੇ ਇਹ ਜੁਆਇਨਿੰਗ ਕੀਤੀ ਆ। ਅਸੀਂ ਸਾਡੇ ਸੁਨੀਲ ਜਾਖੜ ਜੀ ਜੋ ਪ੍ਰਧਾਨ ਨੇ ਪੰਜਾਬ, ਜੇ ਪੀ ਨੱਡਾ ਜੀ ਜੋ ਸਾਡੇ ਕੇਂਦਰ ਦੇ ਪ੍ਰਧਾਨ ਨੇ, ਨੈਸ਼ਨਲ ਪ੍ਰੈਜ਼ੀਡੈਂਟ ਨੇ, ਸਮੁੱਚੀ ਸਾਡੀ ਲੀਡਰਸ਼ਿਪ ਤੋਂ ਉਹਨਾਂ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਕਿਹਾ ਵੀ ਜਾ ਕੇ ਜੁਆਇਨਿੰਗਾਂ ਕਰਾਓ, ਤਾਂ ਹੀ ਅਸੀਂ ਪਿੰਡ ਪਿੰਡ ਵਿੱਚ, ਘਰ ਘਰ ਵਿੱਚ ਜਾ ਕੇ ਜੁਆਇਨਿੰਗ ਕਰ ਰਹੇ ਹਾਂ। ਬਹੁਤ ਵੱਡੇ ਪਰਿਵਾਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਸਾਡੇ ਪਰਿਵਾਰ ਦਾ ਹਿੱਸਾ ਬਣ ਰਹੇ ਨੇ। ਦਿਨੋਂ ਦਿਨ ਸਾਰੇ ਪਰਿਵਾਰ ਹੀ ਸਾਨੂੰ ਸ਼ਾਮਲ ਕਰ ਰਹੇ ਨੇ।
ਇਲਾਕਾ ਨਿਵਾਸੀਆਂ ਨੂੰ ਸਾਡੀ ਬੇਨਤੀ ਹੈ ਵੀ ਤੁਸੀਂ ਭਾਰਤੀ ਜਨਤਾ ਪਾਰਟੀ ਜੋ ਨੈਸ਼ਨਲ ਪਾਰਟੀ ਹੈ ਤੇ ਹੁਣ ਆਉਣ ਵਾਲੀ ਸਰਕਾਰ ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਸੌ ਪਾਰ ਦਾ ਜੋ ਸਾਡਾ ਨਾਅਰਾ, ਆਪਾਂ ਉਹਨੂੰ ਸਵੀਕਾਰ ਕਰਨਾ ਤੇ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਦੁਬਾਰਾ ਬਣਾ ਕੇ ਆਪਾਂ ਦੇਸ਼ ਦਾ ਵਿਕਾਸ ਕਰਨਾ। ਆਪਾਂ ਵਰਲਡ ਲੈਵਲ ਦੇ ਉੱਪਰ ਪਾਵਰ ਬਣ ਰਿਹਾ, ਜੋ ਭਾਰਤ ਆਪਣਾ ਪੰਜਵੇਂ ਨੰਬਰ 'ਤੇ ਆ ਗਿਆ, ਹੁਣ ਤੀਜੇ ਨੰਬਰ 'ਤੇ ਦੁਨੀਆ ਦੇ ਵਿੱਚ ਆਉਣਾ। ਆਪਾਂ ਸਾਰੇ ਜੇ ਨਰਿੰਦਰ ਮੋਦੀ ਜੀ ਦਾ ਸਾਥ ਦੇਵਾਂਗੇ, ਉਹਨਾਂ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਵਾਂਗੇ ਤੇ ਪੂਰੀ ਪਾਵਰ ਦੇ ਨਾਲ ਚਾਰ ਸੌ ਪਾਰ ਐਮ ਪੀ ਬਣਾ ਕੇ ਲੈ ਕੇ ਆਵਾਂਗੇ, ਤਾਂ ਹੀ ਵਿਕਾਸ ਹੋ ਸਕਦਾ।
ਵਾਹਿਗੁਰੂ ਜੀ ਫਤਿਹ। ਅੱਜ ਜਿਹੜੀ ਜੁਆਇਨਿੰਗ ਕੀਤੀ ਆ, ਪ੍ਰਧਾਨ ਜੀ ਨੇ ਆਪ ਖੁਦ ਤੈਅ ਕੀਤਾ ਕਿ ਦਰਬਾਰਾ ਸਿੰਘ ਨੂੰ ਆਪਣੇ ਨਾਲ ਜੋੜੀਏ। ਮੈਨੂੰ ਇਹਨਾਂ ਨੇ ਆਪਣੇ ਨਾਲ ਜੋੜਿਆ। ਬਹੁਤ ਸੰਗਤ ਆਪਣੇ ਪਿੱਛੇ ਲੱਗੀ ਹੈ ਜਿਹੜੀ ਕਿ ਆਪਣੇ ਨਾਲ ਚੱਲਣ ਵਾਸਤੇ ਤਿਆਰ ਆ, ਠੀਕ ਨਾ, ਤਾਂ ਕਿ ਅਸੀਂ ਵਿਕਾਸ ਕਰ ਸਕੀਏ, ਜਨਤਾ ਦਾ ਫਾਇਦਾ ਕਰ ਸਕੀਏ, ਮੋਦੀ ਜੀ ਦੇ ਚੱਲਿਆਂ ਪੂਰਨਿਆਂ ਉੱਤੇ ਚੱਲ ਸਕੀਏ। ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਜਿੰਨੇ ਵੀ ਮੈਂ ਦਸ ਬਾਰਾਂ ਜੁਆਇਨਿੰਗਾਂ ਕਰਾਈਆਂ ਨੇ, ਉਹ ਪ੍ਰਧਾਨ ਜੀ ਦੀ ਮਿ- ਮਿਹਰਬਾਨੀ ਕਰਕੇ, ਇਹਨਾਂ ਦੀ ਬਦੌਲਤ। ਇਹਨਾਂ ਨੇ ਕਿਹਾ ਵੀ ਕੋਈ ਬੰਦੇ ਹੈਗੇ? ਮੈਂ ਕਿਹਾ ਜੀ ਹੈਗੇ ਨੇ ਬੰਦੇ, ਵਧੀਆ ਬੰਦੇ ਨੇ ਆਪਣੇ ਨਾਲ ਤੁਰਨ ਵਾਲੇ, ਜੁੜਨ ਵਾਲੇ। ਅੱਗੇ ਵਧੀਆ ਵਿਕਾਸ ਹੋਵੇਗਾ, ਵਧੀਆ ਬੰਦਿਆਂ ਦੀ ਗੱਲਬਾਤ ਸੁਣੀ ਜਾਏਗੀ, ਵਧੀਆ ਤਰੀਕੇ ਨਾਲ ਕੰਮਕਾਰ ਕੀਤਾ ਜਾਵੇਗਾ।